ਨੰਗਲ ਸ਼ਹਿਰ ਦੀ ਪਹਾੜੀ ਮਾਰਕੀਟ ਦੇ ਵਿੱਚ ਜਦੋਂ ਇੱਕ ਮਸ਼ਹੂਰ ਪੰਜਾਬੀ ਸਿੰਗਰ ਦੀ ਡਿਫੈਂਡਰ ਗੱਡੀ ਆ ਕੇ ਰੁਕਦੀ ਹੈ ਤਾਂ ਲੋਕਾਂ ਦੇ ਵਿੱਚ ਉਹਨਾਂ ਨੂੰ ਵੇਖਣ ਦੀ ਉਤਸੁਕਤਾ ਵੱਧ ਜਾਂਦੀ ਹੈ। ਦੱਸ ਦਈਏ ਕਿ ਨੰਗਲ ਸ਼ਹਿਰ ਦੇ ਮੰਨੇ ਪਰਮੰਨੇ ਵੈਦ ਤਰਲੋਚਨ ਦਾਸ ਜੀ ਦੇ ਸ਼ਾਗਿਰਦ ਵੈਦ ਵਿਸ਼ਾਲ ਰਾਣਾ ਦੇ ਕਲੀਨਿਕ ਦੇ ਉੱਤੇ ਜਦੋਂ ਇਹ ਗੱਡੀ ਰੁਕਦੀ ਹੈ ਤਾਂ ਲੋਕਾਂ ਦੇ ਵਿੱਚ ਇਸ ਪੰਜਾਬੀ ਸਿੰਗਰ, ਜਿਨ੍ਹਾਂ ਦਾ ਨਾਮ ਜੱਸੀ ਗਿੱਲ ਹੈ, ਉਹਨਾਂ ਨੂੰ ਮਿਲਣ ਦੀ ਚਾਹ ਜਾਗਰਿਤ ਹੋ ਜਾਂਦੀ ਹੈ ਤੇ ਬਹੁਤ ਸਾਰੇ ਲੋਕਾਂ ਵੱਲੋਂ ਅਦਾਕਾਰ ਜੱਸੀ ਗਿੱਲ ਦੇ ਨਾਲ ਫੋਟੋਆਂ ਵੀ ਖਿਚਵਾਈਆਂ ਗਈਆਂ। ਪੰਜਾਬੀ ਸਿਨੇਮਾ ਜਗਤ ਦੇ ਮਸ਼ਹੂਰ ਸਿੰਗਰ ਅਤੇ ਐਕਟਰ ਜੱਸੀ ਗਿੱਲ ਆਪਣੇ ਪਰਿਵਾਰ ਸਮੇਤ ਵੈਦ ਵਿਸ਼ਾਲ ਰਾਣਾ ਨੂੰ ਮਿਲਣ ਉਹਨਾਂ ਦੇ ਕਲੀਨਿਕ ਦੇ ਉੱਤੇ ਪਹੁੰਚੇ ਤੇ ਉਹ ਕਾਫੀ ਕਾਫੀ ਸਮਾਂ ਵੈਦ ਵਿਸ਼ਾਲ ਰਾਣਾ ਦੇ ਕੋਲ ਹੀ ਰਹੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਕਲਾਕਾਰ ਵੈਦ ਵਿਸ਼ਾਲ ਰਾਣਾ ਦੇ ਪਾਸ ਆਉਂਦੇ ਰਹੇ ਹਨ, ਜੋ ਕਿ ਨੰਗਲ ਸ਼ਹਿਰ ਦੇ ਲਈ ਇੱਕ ਵੱਡੀ ਮਾਣ ਵਾਲੀ ਗੱਲ ਹੈ, ਕਿਉਂਕਿ ਜੋ ਲੋਕ ਵੈਦ ਵਿਸ਼ਾਲ ਰਾਣਾ ਨੂੰ ਜਾਣਦੇ ਹਨ, ਉਹ ਇਹ ਵੀ ਜਾਣਦੇ ਹਨ ਕਿ ਉਹ ਵੈਦ ਤਰਲੋਚਨ ਦਾਸ ਦੇ ਸ਼ਾਗਿਰਦ ਹਨ ਤੇ ਜਿਨ੍ਹਾਂ ਵੱਲੋਂ ਸ਼ੁੱਧ ਅਤੇ ਪਿਓਰ ਆਯੁਰਵੈਦਿਕ ਦਵਾਈਆਂ ਦੇ ਨਾਲ ਕਈ ਤਰ੍ਹਾਂ ਦੀਆਂ ਗੰਭੀਰ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਸੀ। ਵੈਦ ਵਿਸ਼ਾਲ ਰਾਣਾ ਨੇ ਆਪਣੇ ਗੁਰੂ ਵੈਦ ਤਰਲੋਚਨ ਦਾਸ ਤੋਂ ਸਿੱਖੀ ਵਿੱਦਿਆ ਦੇ ਰਾਹੀਂ ਆਯੁਰਵੈਦਿਕ ਦਵਾਈਆਂ ਦੇ ਨਾਲ ਅਨੇਕਾਂ ਲੋਕਾਂ ਨੂੰ ਰਾਹਤ ਪਹੁੰਚਾਉਣ ਦਾ ਕਾਰਜ ਕੀਤਾ ਹੈ ਤੇ ਅੱਜ ਮਸ਼ਹੂਰ ਅਦਾਕਾਰ ਅਚਾਨਕ ਵੈਦ ਵਿਸ਼ਾਲ ਰਾਣਾ ਦੇ ਕਲੀਨਿਕ ਉੱਤੇ ਪਹੁੰਚੇ, ਜੋ ਇਸ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਿਹਾ ਤੇ ਬਹੁਤ ਸਾਰੇ ਲੋਕ ਉਹਨਾਂ ਦੀ ਬਾਹਰ ਖੜੀ ਗੱਡੀ ਨੂੰ ਨਿਹਾਰਦੇ ਰਹੇ ਤੇ ਕੁਝ ਲੋਕਾਂ ਦੇ ਵੱਲੋਂ ਅੰਦਰ ਜਾ ਕੇ ਉਹਨਾਂ ਦੇ ਨਾਲ ਫੋਟੋਆਂ ਵੀ ਖਿਚਵਾਈਆਂ ਗਈਆਂ। ਵੈਦ ਵਿਸ਼ਾਲ ਰਾਣਾ ਦੀ ਮਸ਼ਹੂਰ ਅਦਾਕਾਰ ਹੈਪੀ ਰਾਏ ਕੋਟੀ ਨਾਲ ਵੀ ਕਾਫੀ ਨੇੜਤਾ ਹੈ, ਜਿਨ੍ਹਾਂ ਦੀਆਂ ਤਸਵੀਰਾਂ ਉਹਨਾਂ ਵੱਲੋਂ ਆਪਣੇ ਫੇਸਬੁੱਕ ਪੇਜ ਤੇ ਕਾਫੀ ਵਾਰ ਸਾਂਝੀਆਂ ਕੀਤੀਆਂ ਗਈਆਂ ਹਨ।